ਨਹੀਂ, ਬਹੁਤਾ ਨਾ ਬੋਲ, ਨਹੀਂ ਮੈਂ ਤੈਨੂੰ ਦੱਸ ਦੂੰ ਮੈਂ ਕੀ ਆ ਕੀ ਨਹੀਂ।
ਬਸ ਰਹਿਣ ਦੇ, ਕਿਤੇ ਊਂ ਨਾ ਤੈਨੂੰ ਮੈਨੂੰ ਲੱਗਦਾ ਗੋਡੇ ਥੱਲੇ ਲੈਣੀ ਪੈ ਜੇ। ਤੂੰ ਤਾਂ ਮੇਰਾ ਲਾਡਲਾ ਦਿਓਰ ਆ, ਤੈਨੂੰ ਭਲਾ ਮੈਂ ਕਿਵੇਂ ਰੱਖਿਆ, ਕਦੇ ਪਈ ਆ ਤੈਨੂੰ ਭੱਜ ਕੇ?
ਅੱਛਾ, ਇਹ ਗੱਲ ਆ, ਮੇਰੇ ਮੂੰਹ ਤੇ ਤਾਂ ਮਿੱਠਾ ਬਣਦਾ, ਪਿੱਛੋਂ ਭਾਬੀ ਦਾ ਪੱਖ ਪੂਰਦਾ। ਭਾਬੀ ਕਿੰਨੀ ਤੇਜ਼ ਆ, ਜੇ ਉਹਨੇ ਆਪਣੇ ਮਗਰ ਲਾ ਲਿਆ, ਆਪਣੇ ਪੱਲੇ ਤਾਂ ਕੱਖ ਨਹੀਂ ਰਹਿਣਾ। ਮੈਂ ਤਾਂ ਐਂ ਕਹਿੰਦੀ ਆ ਜੀ, ਤੁਸੀਂ ਆਪਦਾ ਹਿੱਸਾ ਨਾ ਆਪਦੇ ਹੱਥ 'ਚ ਲੈ ਲਓ।
ਤਾਂ ਉਹ ਤੂੰ ਪਾਗਲ ਤਾਂ ਨਹੀਂ ਹੋ ਗਈ?
ਗੱਲ ਤਾਂ ਕੁਛ ਵੀ ਨਹੀਂ ਹੋਈ, ਬਸ ਹੁਣ ਤਾਂ ਨਾ ਉਹ ਅੱਡ ਹੋਣ ਨੂੰ ਫਿਰਦੀ ਆ।
ਅੱਡ ਹੋਣ ਨੂੰ ਫਿਰਦੀ ਐ? ਉਹ ਇਹ ਕੀ ਕਹਿ ਰਹੀ ਆ ਤੂੰ?
ਕਰ ਚਾਰ ਰਿਸ਼ਤੇਦਾਰਾਂ ਨੂੰ ਇਕੱਠੇ, ਵੰਡੀ ਪੈ ਲੈਣੇ ਬਈ।
ਉਹ ਚੱਲ ਠੀਕ ਹੈ, ਜੇ ਤੂੰ ਇਹੀ ਚਾਹੁੰਦਾ ਨਾ, ਕਰ ਲੈਣਾ ਰਿਸ਼ਤੇਦਾਰ ਇਕੱਠੇ, ਜੋ ਫੈਸਲਾ ਕਰਨਗੇ ਦੋਨਾਂ ਨੂੰ ਉਹੀ ਮਨਜ਼ੂਰ ਹੋਊਗਾ।
ਕੀ ਗੱਲ ਹੋ ਗਈ ਜੀ? ਕੀ ਸੋਚਾਂ 'ਚ ਪਏ ਬੈਠੇ ਹੋ? ਵੈਸੇ ਇੱਕ ਗੱਲ ਕਹਾਂ ਤੁਹਾਨੂੰ, ਲੜਾਈ ਤੁਹਾਡੇ ਦੋਹਾਂ ਭਰਾਵਾਂ ਦੇ ਵਿੱਚ ਸੀ। ਉਹ ਦੇਖ ਲਓ ਮਹਾਰਾਣੀ ਕਿਵੇਂ ਜੇਠ ਜੀ ਦੇ ਮੋਢੇ ਤੋਂ ਹੋ ਹੋ ਬੋਲਦੀ ਸੀਗੀ।
ਉਹ ਤਾਂ ਮੈਨੂੰ ਵੀ ਪਤਾ ਸ਼ਾਲੂ, ਪਰ ਤੈਨੂੰ ਪਤਾ ਵੀ ਅੱਜ ਦੇ ਜ਼ਮਾਨੇ ਵਿੱਚ ਨਾ ਆਪਦੇ ਤੋਂ ਵੱਧ ਕੇ ਕੋਈ ਨਹੀਂ ਹੁੰਦਾ। ਪਛਤਾਵਾ ਵੀ ਹੁੰਦਾ ਵੀ ਭਾਈ ਨੂੰ ਮਾੜਾ ਬੋਲਿਆ। ਜੇ ਤੇਰੇ ਵੱਲ ਦੇਖਦਾ ਤਾਂ ਤੂੰ ਕਹਿੰਦੀ ਜੀ ਆਪਦੇ ਭਾਈ ਨਾਲੋਂ ਅੱਡ ਹੋ ਜਾਓ। ਮੈਨੂੰ ਤਾਂ ਸਮਝ ਨਹੀਂ ਆਉਂਦੀ ਨਾ ਵੀ ਕਿਹੜੇ ਪਾਸੇ ਜਾਵਾਂ। ਇੱਧਰ ਜਾਣਾ ਖੂਹ ਹੈ, ਇੱਧਰ ਜਾਣਾ ਅੱਗ ਆ। ਜਾਵਾਂ ਤਾਂ ਜਾਵਾਂ ਕਿਹੜੇ ਪਾਸੇ?
ਤੁਸੀਂ ਤਾਂ ਸਮਝ ਨਹੀਂ ਰਹੇ, ਹੁਣ ਉਹ ਤੁਹਾਡਾ ਭਾਈ ਨਹੀਂ ਹੈਗਾ, ਉਹ ਤਾਂ ਹੁਣ ਆਪਦੀ ਜਨਾਨੀ ਦੇ ਇਸ਼ਾਰੇ ਤੇ ਨੱਚਣ ਵਾਲਾ ਬੰਦਾ। ਜਿਵੇਂ ਉਹ ਨਚਾਈ ਜਾਂਦੀ ਹੈ, ਉਵੇਂ ਉਹ ਨੱਚੀ ਜਾਂਦਾ। ਤੁਹਾਨੇ ਦੇਖਿਆ ਨਹੀਂ ਸੀ ਵੀਰਾ ਵੀ ਕਿਵੇਂ ਬੋਲਦਾ ਪਿਆ ਸੀ ਮੈਨੂੰ? ਮਰਜ਼ੀ ਹੈ ਤੁਹਾਡੀ, ਬਾਕੀ ਜਿਵੇਂ ਤੁਹਾਨੇ ਕਰਨਾ। ਮੈਂ ਤਾਂ ਕਹਿੰਨੀ ਆ ਟਾਈਮ ਨਾਲ ਨਾ ਰਿਸ਼ਤੇਦਾਰ ਨੂੰ ਫੋਨ ਕਰੋ ਤੇ ਇੱਕ ਪਾਸਾ ਕਰ ਲਓ, ਵਧੀਆ ਰਹੋਗੇ।
ਉਹ ਤਾਂ ਮੈਂ ਮੰਨਦਾ ਵੀ ਭਾਬੀ ਦੀ ਗਲਤੀ ਹੈ। ਚੱਲ ਬਾਕੀ ਜਿਵੇਂ ਤੂੰ ਕਹਿਣੀ ਹੈ ਕਰ ਲੈਂਦੇ ਆ, ਕੱਢਣੀ ਤਾਂ ਤੇਰੇ ਨਾਲ ਆ ਸਾਰੀ ਉਮਰ।
ਬਸ ਫਿਰ ਤੁਸੀਂ ਐਂ ਕਰੋ, ਫੋਨ ਮਿਲਾਓ ਰਿਸ਼ਤੇਦਾਰਾਂ ਨੂੰ, ਕਹਿ ਦਿਓ ਵੀ ਕੱਲ੍ਹ ਨੂੰ ਆ ਜਾਣਗੇ।
ਕੋਈ ਨਾ, ਮੈਂ ਕਰ ਦੂੰਗਾ ਭੂਆ ਕੋਲੇ ਫੋਨ, ਕਹਿ ਦਿੰਦਾ ਅੱਜ ਵਾਲੀ ਸਾਰੀ ਗੱਲ। ਪਾਣੀ ਲਿਆ ਦੇ ਪੂਰਾ ਮੈਨੂੰ।
ਲਿਆ ਦਿੰਦੀ ਹਾਂ।
ਪਤਾ ਨਹੀਂ ਐਵੇਂ ਕਿਉਂ ਹੁੰਦਾ ਵੀ ਜਦੋਂ ਆਪਸ 'ਚ ਵਧੀਆ ਚੱਲ ਰਹੀ ਹੈ, ਇੱਕ ਦੂਜੇ ਦੀ ਮੱਚੀ ਜਾਂਦੀਆਂ ਨੇ। ਉਹ ਇਹਦੇ ਬਾਰੇ ਮਾੜਾ ਬੋਲਦੀ ਹੈ, ਇਹ ਉਹਦੇ ਬਾਰੇ। ਤੁਹਾਡੇ ਦੋਨਾਂ ਦੀ ਲਪੇਟ 'ਚ ਤਾਂ ਅਸੀਂ ਦੋਨੋਂ ਭਾਈ ਆ ਗਏ ਨਾ। ਚੱਲ ਕੋਈ ਨਾ।
ਹੁਣ ਤੁਸੀਂ ਕੀ ਸੋਚੀ ਜਾਂਦੇ ਹੋ? ਕਿਉਂ ਖਾਮਖਾ ਦੀ ਟੈਨਸ਼ਨ ਲੈ ਰੱਖੀ ਆ?
ਉਹ ਕੁਝ ਨਹੀਂ ਸੋਚਦਾ ਯਾਰ। ਆਹ ਦੇਖ ਲੈ, ਛੋਟੀ ਜਿਹੀ ਸੋਚ ਨੂੰ ਪਤਾ ਨਹੀਂ ਕੀ ਹੋਇਆ। ਕਦੇ ਨਹੀਂ ਸੀ ਸੋਚਿਆ ਵੀ ਆਹ ਦਿਨ ਵੀ ਦੇਖਣੇ ਪੈਣਗੇ। ਗੱਲ ਕਿੱਥੋਂ ਕਿੱਥੇ ਤੱਕ ਲੈ ਗਏ।
ਆਹ ਦਿਨ ਤਾਂ ਆਉਣਾ ਹੀ ਸੀ, ਸੋਨੂੰ ਵੀ ਪਤਾ। ਉਦੋਂ ਤਾਂ ਛੋਟਾ ਭਾਈ ਛੋਟਾ ਭਾਈ ਕਹਿ ਕੇ ਮਸਤਾਈ ਗਏ, ਹੁਣ ਆਪ ਹੀ ਭੁਗਤੋ।
ਉਹ ਯਾਰ, ਭੁਗਤਣ ਵਾਲੀ ਕਿਹੜੀ ਗੱਲ ਹੈ? ਨਾਲੇ ਭਰਾ ਤਾਂ ਨਾ ਸੱਜੀਆਂ ਖੱਬੀਆਂ ਬਾਹਾਂ ਹੁੰਦੇ ਨੇ। ਆਹ ਛੋਟਾ ਆਪਣੇ ਵਾਲਾ ਨਾ ਮੇਰੇ ਲਈ ਤਾਂ ਬੋਹੜ ਦੀ ਛਾਂ ਸੀਗਾ, ਹੁਣ ਪਤਾ ਨਹੀਂ ਕਿਉਂ ਧੁੱਪ ਦੇਣ ਲੱਗ ਗਿਆ।
ਮੰਨਿਆ ਜੀ, ਸੋਡਾ ਭਾਈ ਛਾਂ ਵਰਗਾ ਹੈ, ਪਰ ਮੇਰੀ ਵੀ ਇੱਕ ਗੱਲ ਯਾਦ ਰੱਖਿਓ, ਆਹ ਛਾਵਾਂ ਵੀ ਸੂਰਜ ਦੇ ਸਹਾਰੇ ਚੱਲਦੀਆਂ ਨੇ। ਆ ਜਿੱਦਾਂ ਸੂਰਜ ਚਾਹੂਗਾ ਨਾ, ਛਾਵਾਂ ਵੀ ਉਧਰ ਹੀ ਰੁਖ ਕਰਦੀਆਂ ਨੇ।
ਓਏ, ਉਹ ਤਾਂ ਗੱਲ ਮੈਂ ਮੰਨਦਾ, ਰਿਸ਼ਤੇ ਨਾ ਕੱਚੇ ਧਾਗਿਆਂ ਵਰਗੇ ਹੁੰਦੇ ਨੇ, ਪਰ ਕੱਚੇ ਧਾਗੇ ਵੀ ਇੰਨੀ ਛੇਤੀ ਨਹੀਂ ਟੁੱਟਦੇ। ਕੋਈ ਨਾ, ਛੋਟੇ ਨੂੰ ਪਿਆਰ ਨਾਲ ਸਮਝਾ ਕੇ ਦੇਖਦਾ, ਹੋ ਸਕਦਾ ਮੰਨੀ ਜਾਵੇ। ਛੋਟਾ ਭਰਾ ਆ, ਮੰਨੂਗਾ ਹੀ।
ਜੇ ਮੰਨਣਾ ਹੁੰਦਾ ਨਾ ਤਾਂ ਉਦੋਂ ਹੀ ਮੰਨ ਲੈਂਦਾ, ਆ ਹੁਣ ਨਹੀਂ ਆਪਣੀ ਉਹ ਮੰਨਣ ਵਾਲਾ। ਨਾਲੇ ਹੁਣ ਤਾਂ ਉਹ ਰੰਨ ਦਾ ਗੁਲਾਮ ਬਣ ਕੇ ਰਹਿ ਗਿਆ ਆ, ਜਿਵੇਂ ਉਹਦੀ ਰੰਨ ਚਾਹੂਗੀ ਨਾ ਉਵੇਂ ਹੀ ਕਰੂਗਾ।
ਓਏ ਬੱਸ ਕਰ, ਜ਼ਿਆਦੇ ਨਾ ਬੋਲ, ਅਵਾ ਤਵਾ ਬੋਲੀ ਜਾਂਦੀ ਹੈਗੀ। ਆਹ ਤੇਰੀ ਬੋਲ ਬੁਲਾਰੇ ਕਰਕੇ ਤਾਂ ਲੜਾਈ ਹੁੰਦੀ ਹੈ ਸਾਰੀ। ਜਾਂ ਤੂੰ ਪਾਣੀ ਲੈ ਕੇ ਆ।
ਫਿਰ ਕਿਉਂ ਤੁਸੀਂ ਵਾਧੂ ਦਾ ਸੋਚੀ ਜਾਂਦੇ ਹੋ? ਉਹ ਤਾਂ ਜਿਵੇਂ ਚਾਹਣਗੇ ਨਾ ਉਵੇਂ ਹੀ ਕਰਨਗੇ।
ਤੁਹਾਡੀਆਂ ਆਹੀ ਗੱਲਾਂ ਨਾਲ ਲੜਾਈ ਪਾਉਣੀਆਂ ਨੇ। ਜੇ ਮਾੜਾ ਮੋਟਾ ਪਿਆਰ ਨਾਲ ਬੋਲੋ, ਕਾਹਨੂੰ ਲੜਾਈ ਪਾਉਣ? ਜਨਾਨੀਆਂ ਦੀ ਕੀਤੀ ਬੰਦਿਆਂ ਨੂੰ ਭੁਗਤਣੀ ਪੈ ਰਹੀ ਆ। ਬਗਾਨੀਆਂ ਨੇ ਆ ਕੇ ਸਾਡੇ ਦੋਵੇਂ ਭਰਾਵਾਂ ਦੇ ਵਿੱਚ ਪਵਾੜ ਪਾਤਾ। ਜਦੋਂ ਕੁਆਰੇ ਹੁੰਦੇ ਨੇ ਉਦੋਂ ਵੀ ਤਾਂ ਇਕੱਠੇ ਰਹਿੰਦੇ ਨੇ, ਜਦੋਂ ਆ ਜਾਂਦੀਆਂ ਨੇ ਨਾ ਘਰ ਦੇ ਵਿੱਚ, ਫਿਰ ਉਹੀ ਸ਼ਰੀਕ ਬਣ ਜਾਂਦੇ ਨੇ। ਹੁਣ ਇਹਨਾਂ ਨੂੰ ਕਿਵੇਂ ਦੱਸੀਏ ਵੀ ਭਰਾ ਨਾ ਸ਼ਰੀਕ ਨਹੀਂ ਹੋਇਆ ਕਰਦੇ ਕਦੇ ਵੀ, ਭਰਾ ਤਾਂ ਭਰਾ ਹੀ ਹੁੰਦਾ ਹੈ।
ਹਜੇ ਵੀ ਇਹਨਾਂ ਨੂੰ ਭਾਈ ਦਾ ਹੇਜ ਆਉਂਦਾ, ਪਰ ਜੋ ਕੁਛ ਮਰਜ਼ੀ ਹੋ ਜੇ, ਹੁਣ ਨਹੀਂ ਇਹਨਾਂ ਨੂੰ ਮੈਂ ਇਕੱਠੇ ਹੋਣ ਦੇਣਾ। ਨਾਲੇ ਹੁਣ ਤਾਂ ਇਹ ਸਾਂਝਾ ਚੁੱਲ੍ਹਾ ਨਾ ਅੱਡ ਹੋ ਕੇ ਹੀ ਰਹੂਗਾ।
ਇਹਨਾਂ ਦੇ ਘਰ ਪਤਾ ਨਹੀਂ ਕਾਹਦਾ ਰੌਲਾ ਪੈ ਰਿਹਾ, ਪਤਾ ਕਰਾਂ? ਛੱਡ ਪਰਾਂ, ਤੂੰ ਕੀ ਲੈਣਾ? ਨਹੀਂ, ਮੇਰਾ ਤਾਂ ਢਿੱਡ ਆਫਰ ਜਾਣਾ ਜੇ ਨਾ ਪਤਾ ਕੀਤਾ। ਪਤਾ ਤਾਂ ਕਰਨਾ ਪੈਣਾ, ਜਦ ਤੱਕ ਮੈਂ ਪਤਾ ਨਹੀਂ ਕਰੂੰਗੀ ਮੇਰੇ ਤਾਂ ਰੋਟੀ ਨਹੀਂ ਹਜਮ ਆਉਣੀ। ਕਰਦੀ ਆ ਪਤਾ। ਅੱਜ ਤਾਂ ਚੀਨੀ ਖਤਮ ਹੋ ਗਈ, ਇਹ ਵੀ ਨਹੀਂ ਘਰੇ ਹੈਗੇ। ਗਵਾਂਢੀਆਂ ਦੇ ਲਿਆਉਣੀ ਆ, ਗਵਾਂਢੀ ਕਦੋਂ ਕੰਮ ਆਉਣਗੇ? ਨਾਲੇ ਆਹ ਜਿਹੜਾ ਗੋਲਾ ਜਿਹਾ ਬਣਿਆ ਹੋਇਆ ਨਾ, ਇਹ ਸੈੱਟ ਕਰਕੇ ਆਉਣੀ ਆ, ਗਵਾਂਢੀਆਂ ਦੇ ਚੱਲਦੀ ਆ।
ਪਹੁੰਚ ਤਾਂ ਗਈ, ਹੁਣ ਲੈਣੀ ਹੈ ਪਤਾ ਸੁਤਾ ਕੀ ਬਣਦਾ। ਨੀ ਭੈਣੇ ਘਰੇ ਹੀ ਆ।
ਆ ਜਾ ਜਾ ਭੈਣੇ, ਨੰਗਿਆ ਘਰੀ ਆ। ਹੋਰ ਦੱਸ, ਅੱਜ ਫਿਰ ਕਿਵੇਂ ਗੇੜਾ ਮਾਰਨਾ ਹੋਇਆ ਸਾਡੇ ਘਰੇ? ਕਿਵੇਂ ਦਿਖ ਗਿਆ ਸਾਡਾ ਘਰ?
ਨੀ ਭੈਣੇ ਤੈਨੂੰ ਪਤਾ ਤਾਂ ਹੈਗਾ ਅੱਜ ਕੱਲ ਕਿੱਥੇ ਟਾਈਮ ਲੱਗਦਾ। ਖੰਡ ਮੁੱਕ ਗਈ ਸੀ, ਮੈਂ ਕਿਹਾ ਚੱਲ ਨਾਲੇ ਖੰਡ ਲੈ ਆਵਾਂ, ਨਾਲੇ ਭੈਣ ਦਾ ਪਤਾ ਲੈ ਆਵਾਂ।
ਚੱਲ ਵਧੀਆ ਹੋਇਆ ਭੈਣੇ, ਜਿਹੜੀ ਤੁਹਾਡੀ ਖੰਡ ਮੁੱਕ ਗਈ, ਇਸੇ ਬਹਾਨੇ ਤੂੰ ਸਾਡੇ ਘਰੇ ਗੇੜਾ ਤਾਂ ਮਾਰਿਆ, ਨਹੀਂ ਤੂੰ ਗੇੜਾ ਕਿੱਥੋਂ ਮਾਰਦੀ ਆ ਸਾਡੇ ਘਰੇ?
ਬਸ ਇਹ ਵੀ ਗੱਲ ਠੀਕ ਆ ਭੈਣੇ ਤੇਰੀ।
ਲੈ ਫੜਾ ਬਾਟੀ, ਮੈਂ ਚੀਨੀ ਲਿਆਦਾ ਤੈਨੂੰ।
ਨੀ ਭੈਣੇ ਬਾਟੀ ਦੀ ਖੰਡ ਦੀ ਕਿਹੜੀ ਗੱਲ ਆ,
ਕੀ ਗੱਲ ਹੋ ਗਈ?
ਵੱਡੀ ਕਿੱਥੇ ਆ ਤੁਹਾਡੀ?
ਅੰਦਰ ਹੀ ਕੰਮ ਕਰਦੀ ਹੋਣੀ ਆ, ਉਹਨੇ ਕਿੱਥੇ ਜਾਣਾ? ਕਿਉਂ, ਤੂੰ ਕਿਉਂ ਪੁੱਛਿਆ ਉਹਦੇ ਬਾਰੇ?
ਭੈਣੇ ਕੀ ਦੱਸਾਂ ਤੈਨੂੰ, ਤੇਰੇ ਬਾਰੇ ਬਾਹਲਾ ਹੀ ਮੰਦਾ ਚੰਗਾ ਬੋਲ ਰਹੀ ਸੀ, ਸਬਜ਼ੀ ਲੈਣ ਲੱਗ ਰਹੀ ਸੀ ਜਦੋਂ ਹੈ। ਚਲ ਤੇਰੇ ਬਾਰੇ ਤਾਂ ਬੋਲਿਆ ਬੋਲਿਆ, ਤੇਰੇ ਪੇਕਿਆਂ ਬਾਰੇ ਵੀ ਬੋਲੀ ਜਾਂਦੀ ਸੀ। ਕਹਿੰਦੀ ਭੁੱਖੇ ਘਰ ਦੀ ਆ ਗਈ, ਕੁਛ ਲੈ ਕੇ ਨਹੀਂ ਆਈ, ਕੰਮ ਨਹੀਂ ਕਰਦੀ, ਸਾਰਾ ਦਿਨ ਪਈ ਰਹਿੰਦੀ ਹੈ। ਬਸ ਮੈਨੂੰ ਤਾਂ ਨਾ ਸੁਣ ਕੇ ਬਾਹਲਾ ਹੀ ਦੁੱਖ ਹੋਇਆ ਭੈਣੇ।
ਅੱਛਾ, ਹੁਣ ਗੁਆਂਢੀਆਂ ਕੋਲੇ ਵੀ ਮੇਰੇ ਬਾਰੇ ਬੋਲਣ ਲੱਗੀ। ਕੋਈ ਗੱਲ ਨਹੀਂ, ਹੁਣ ਤਾਂ ਮੈਂ ਦੱਸੂ, ਇਹ ਤਾਂ ਮੈਂ ਬਣਾਉਂ ਬੱਤਰੀ।
ਨੀ ਭੈਣੇ ਮੇਰਾ ਨਾਂ ਨਾ ਲੈ ਦੀ ਹਾੜੇ, ਮੈਂ ਤਾਂ ਤੈਨੂੰ ਆਪਦੀ ਸਮਝਦੀ ਆ ਤਾਂ ਤੈਨੂੰ ਦੱਸਦਾ। ਇਹ ਤਾਂ ਹੈਗੀ ਉਹ ਇਹੋ ਜਿਹੀ ਆ, ਤੂੰ ਹੀ ਚੰਗੀ ਆ ਜਿਹੜੀ ਇਹਦੇ ਨਾਲ ਕੱਟੀ ਜਾਂਦੀ ਆ। ਨਹੀਂ ਇਹਦੇ ਤਾਂ ਕਿਸੇ ਨਾਲ ਨਹੀਂ ਬਣਦੀ, ਪੇਕੇ ਇਹਦੀ ਨਾਲ ਬਣਦੀ, ਆਪਦੀ ਭਰਜਾਈ ਨਾਲ ਕਿਸੇ ਨਾਲ ਨਹੀਂ ਬਣਦੀ ਇਹਦੀ ਤਾਂ।
ਬਸ ਹੁਣ ਤਾਂ ਕਾਹਦਾ ਕੱਟਣਾ, ਦੋ ਤਿੰਨ ਦਿਨਾਂ ਦੀ ਨਾ ਮੇਰੇ ਨਾਲ ਵੀ ਐਂ ਲੜਾਈ ਕਰੀ ਜਾਂਦੀ ਆ। ਹੁਣ ਤਾਂ ਅਸੀਂ ਸੋਚ ਲਿਆ ਵੀ ਅਸੀਂ ਅੱਡ ਵਿੱਡ ਹੋਵਾਂਗੇ।
ਵਧੀਆ ਕੀਤਾ ਭੈਣੇ, ਤੈਨੇ ਟਾਈਮ ਰਹਿੰਦੇ ਇਹ ਗੱਲ ਸੋਚ ਲਈ। ਲੈ ਭੈਣੇ
ਚੱਲ ਫੜਾ, ਮੈਂ ਤੈਨੂੰ ਚੀਨੀ ਲਿਆ ਕੇ ਦਿੰਨੀ ਆ।
ਲਿਆ। ਅੱਛਾ ਹੁਣ ਪਤਾ ਲੱਗਿਆ ਵੀ ਕਿਸ ਗੱਲ ਤੋਂ ਕਲੇਸ਼ ਪੈ ਰਿਹਾ ਸੀ ਇਹਨਾਂ ਦੇ, ਅੱਡ ਹੋਣ ਨੂੰ ਫਿਰਦੇ ਆ। ਹੁਣ ਆਇਆ ਸਵਾਦ, ਦੇਖਦੇ ਆ ਹੁਣ ਕੀ ਬਣਦਾ। ਮੇਰਾ ਤਾਂ ਹੁਣ ਢਿੱਡ ਹੌਲਾ ਹੋਇਆ, ਹੁਣ ਕਿਤੇ ਜਾ ਕੇ ਸੁੱਖ ਦਾ ਸਾਹ ਆਊ ਮੈਨੂੰ ਤਾਂ।
ਚੱਲ ਇਧਰੋਂ ਤਾਂ ਹੋ ਗਈ ਸਾਰੀ ਸਫਾਈ, ਉਧਰੋਂ ਕਰਾਂ, ਉਧਰ ਤਾਂ ਨਾ ਬਾਹਲੀ ਖਲਾਰਾ ਪੈ ਰਿਹਾ ਹੈ। ਆ ਛਿੰਦੀ ਕਿਵੇਂ ਆਈ ਬੈਠੀ ਹੈ ਸਾਡੇ ਘਰੇ, ਅੱਗੇ ਤਾਂ ਕਦੇ ਨਹੀਂ ਆਈ। ਚੱਲ ਜਾ ਕੇ ਪੁੱਛਦੀ ਆ ਅੱਜ ਕਿਵੇਂ ਆਉਣੇ ਹੋਏ।
ਲੈ ਇਹ ਕਿੱਧਰੋਂ ਆ ਗਈ? ਆ ਜਾਣ ਦੇ, ਇਹ ਤਾਂ ਵੀ ਪਾਉਣੀ ਆ ਗੇਮ।
ਲੈ ਭੈਣੇ ਛਿੰਦੀ, ਅੱਜ ਕਿਵੇਂ ਤੈਨੂੰ ਸਾਡੇ ਘਰ ਦਾ ਗੇਟ ਦਿਸ ਗਿਆ? ਅੱਗੇ ਤਾਂ ਕਦੇ ਨਹੀਂ ਆਈ।
ਨੀ ਭੈਣੇ ਕਾਹਨੂੰ, ਖੰਡ ਖਤਮ ਹੋ ਗਈ ਸੀ, ਮੈਂ ਕਿਹਾ ਚੱਲ ਲੈ ਆਵਾਂ। ਮੈਨੂੰ ਵੈਸੇ ਇੱਥੇ ਆ ਕੇ ਭੈਣੇ ਹੋਰ ਵੀ ਗੱਲ ਦਾ ਪਤਾ ਲੱਗਿਆ।
ਗੱਲ ਪਤਾ ਲੱਗੀ ਹੈ?
ਹਾਂ, ਆ ਤੁਹਾਡੇ ਵਾਲੀ ਤੇਰੇ ਵਾਲੇ ਬਾਹਲਾ ਹੀ ਮੰਦਾ ਚੰਗਾ ਬੋਲ ਰਹੀ ਸੀ।
ਸਾਡੇ ਵਾਲੀ ਛੋਟੀ?
ਹਾਂ।
ਨਾ ਕੀ ਕਹਿੰਦੀ ਸੀ ਭੈਣੇ?
ਤੁਸੀਂ ਭਲਾਂ ਦੀ ਅੱਡ ਹੋ ਰਹੇ ਹੋ।
ਅੱਛਾ, ਤਾਂ ਤੈਨੂੰ ਇਹ ਸਾਰੀ ਗੱਲ ਦੱਸਤੀ ਸਾਡੀ ਛੋਟੀ ਨੇ?
ਹਾਂ ਭੈਣੇ, ਤੇਰੇ ਬਾਰੇ ਤਾਂ ਬਾਹਲਾ ਹੀ ਮੰਦਾ ਚੰਗਾ ਬੋਲ ਰਹੀ ਸੀ, ਬਾਹਲਾ ਹੀ।
ਦੇਖ ਲੈ ਨੀ ਕਿੱਡੀ ਹਰਾਮਣ ਹੈ। ਨਾ ਘਰ ਦੀ ਗੱਲ ਘਰ 'ਚ ਰਹਿ ਜੇ, ਇਹ ਤਾਂ ਨਹੀਂ ਸੋਚਦੀ ਹੈਗੀ। ਦੇਖ ਲੈ, ਆਂਢਣਾ ਗਵਾਂਢਣਾ ਉਹ ਵੀ ਦੱਸਣ ਲੱਗੀ। ਨਾ ਛਿੰਦੀ, ਕੀ ਕਹਿੰਦੀ ਸੀ ਮੇਰੇ ਬਾਰੇ ਭਲਾ?
ਬਸ ਭੈਣੇ, ਜੇ ਹੁਣ ਦੱਸੂਗੀ ਫਿਰ ਗੱਲ ਵੱਧਦੀ ਆ।
ਨਾ ਨਾ, ਗੱਲ ਤਾਂ ਵਧੀ ਪਈ ਆ, ਆ ਵਧੀ ਦਾ ਹੋਰ ਕੀ ਵਧੂਗਾ? ਤੂੰ ਮੈਨੂੰ ਗੱਲ ਦੱਸ, ਅਸਲ 'ਚ ਕੀ ਕਹਿੰਦੀ ਸੀ?
ਨਹੀਂ ਭੈਣੇ, ਕੁਛ ਨਹੀਂ ਕਹਿੰਦੀ ਸੀ, ਛੱਡ ਪਰਾਂ। ਕਲੇਸ਼ ਪੈ ਜਾਂਦੇ ਨੇ।
ਨੀ ਫੇਰ ਵੀ। ਨੀ ਕਲੇਸ਼ ਤਾਂ ਸਾਡੇ ਘਰੇ ਨਾ 24 ਘੰਟੇ ਰਹਿੰਦਾ ਹੈ। ਤੂੰ ਮੈਨੂੰ ਐਂ ਦੱਸ, ਆ ਮੇਰੇ ਬਾਰੇ ਬੋਲਦੀ ਕੀ ਸੀ ਹਰਾਮਣ?
ਤੇਰੇ ਪੇਕਿਆਂ ਨੂੰ ਮੰਦਾ ਚੰਗਾ ਬੋਲਦੀ ਸੀ, ਤੈਨੂੰ ਕਹਿੰਦੀ ਇਹ ਤਾਂ ਜਮੀ ਸਾਡਾ ਘਰ ਖਾ ਗਈ, ਸਾਡਾ ਘਰ ਖਤਮ ਕਰਤਾ। ਬਾਹਲੇ ਕੁਛ ਕਹਿੰਦੀ ਸੀ ਭੈਣੇ ਤੇਰੇ ਬਾਰੇ ਤਾਂ।
ਲੈ ਦੇਖ ਲੈ। ਸ਼ਰਮ ਨਹੀਂ ਮੰਨਦੀ ਵੀ। ਦੇਖ ਲੈ, ਜਿੱਦਾਂ ਦੀ ਤੂੰ ਆਈ ਆ, ਘਰ 'ਚ ਪਵਾੜੇ ਤਾਂ ਤੂੰ ਪਵਾ ਰੱਖੇ ਨੇ। ਕੋਈ ਨਾ ਛਿੰਦੀ, ਇਹਦੇ ਨਾਲ ਤਾਂ ਦੋ ਹੱਥ ਮੈਨੂੰ ਕਰਨੇ ਪੈਣਗੇ।
ਨਹੀਂ ਨਾ ਨਾ ਭੈਣੇ, ਮੇਰਾ ਨਾਂ ਨਾ ਲੈ ਦੀ।
ਨਹੀਂ ਤੇਰਾ ਨਾਂ ਨਹੀਂ ਲੈਂਦੀ, ਤੇਰਾ ਨਾਂ ਕੌਣ ਲੈਂਦਾਗਾ? ਕੋਈ ਨਾ, ਇਹਨੂੰ ਤਾਂ ਮੈਨੂੰ ਲੋਟ ਕਰਨਾ ਪਊਗਾ। ਮੈਂ ਦਿੰਨੀ ਆ ਤਨੇਸੜੀ। ਦੇਖ ਲੈ ਕਿਵੇਂ ਬੋਲਦੀ ਆ ਮੇਰੇ ਬਾਰੇ ਮੰਦਾ ਚੰਗਾ। ਚੱਲ ਕੋਈ ਨਾ ਛਿੰਦੀ, ਤੂੰ ਕਿਹੜਾ ਖੰਡ ਲੈ ਕੇ ਜਾ, ਮੈਨੂੰ ਲਾਉਣ ਦੇ ਝਾੜੂ, ਫਿਰ ਦੇਖਦੀ ਆ ਇਹਦੇ ਨਾਲ ਦੋ ਹੱਥ ਮੈਂ।
ਲੈ ਹੁਣ ਹੋਰ ਵੀ ਆਊਗਾ ਸਵਾਦ, ਇੱਧਰ ਵੀ ਲਾਤੀ ਅੱਗ। ਦੇਖਣ ਤੇ ਹੀ ਆ ਹੁਣ ਤਾਂ ਸੀਨ। ਨਹੀਂ ਆ ਜਾ ਛੇਤੀ, ਮੁੜੀ ਨਹੀਂ ਹੈਗੀ ਤੂੰ ਤਾਂ।
ਹੈਲੋ।
ਹੈਲੋ ਵੀਰ ਜੀ, ਜੌਹਰੀ ਕਲਾਥ ਹਾਊਸ ਤੋਂ ਬੋਲ ਰਹੇ ਹੋ?
ਹਾਂਜੀ।
ਹਾਂਜੀ ਵੀਰ ਜੀ, ਤੁਹਾਡੀ ਦੁਕਾਨ ਬੰਦ ਪਈ ਆ।
ਉਹ ਨਾ ਜੀ ਬਸ ਘਰੇ ਥੋੜੀ ਜਿਹੀ ਪ੍ਰੋਬਲਮ ਹੋ ਰਹੀ ਹੈਗੀ, ਇਸ ਕਰਕੇ ਬੰਦ ਹੈ ਜੀ।
ਅਸੀਂ ਵੀਰ ਜੀ ਵਿਆਹ ਦਾ ਕੱਪੜਾ ਲੈਣਾ ਸੀਗਾ।
ਤੁਸੀਂ ਰੁਕ ਜਾਓ ਜੀ, ਬਸ ਇੱਕ ਦੋ ਦਿਨ ਤੱਕ ਖੋਲ ਲਾਂਗੇ, ਫਿਰ ਲੈ ਜਿਓ।
ਚਲੋ ਫਿਰ ਅਸੀਂ ਕਿਤੇ ਹੋਰ ਲੈ ਲੈਂਦੇ ਹਾਂ।
ਕੋਈ ਨਾ ਜੀ, ਰੁਕ ਜਾਓ, ਵੇਟ ਕਰ ਲਓ ਤੁਸੀਂ। ਕੱਟ ਤਾ। ਦੇਖ ਲੈ, ਘਰ ਦੇ ਕਲੇਸ਼ ਕਰਕੇ ਨਾ ਦੁਕਾਨਦਾਰੀ ਵੀ ਠੱਪ ਹੋਈ ਪਈ ਹੈ। ਹੁਣ ਇਹਨਾਂ ਨੂੰ ਕਿਹੜਾ ਸਮਝਾਵੇ ਵੀ ਜੇ ਕਮਾਵਾਂਗੇ ਫੇਰ ਹੀ ਖਾਵਾਂਗੇ, ਦੁਕਾਨਦਾਰੀ ਤਾਂ ਜਮੀ ਖਤਮ ਹੋ ਜੂਗੀ। ਚੱਲ ਦੇਖਦਾ ਕੀ ਬਣਦਾ।
ਹਾਂਜੀ ਫੁੱਫੜ ਜੀ। ਨਾ ਐ ਕਿਵੇਂ ਖੋਲ੍ਹ ਦੁਕਾਨ? ਤੁਹਾਨੂੰ ਵੀ ਕਿਹਾ ਸੀ ਵੀ ਜਦੋਂ ਤੱਕ ਸਾਡਾ ਇੱਕ ਪਾਸਾ ਨਹੀਂ ਹੁੰਦਾ, ਦੁਕਾਨ ਬੰਦ ਰਹੂਗੀ। ਅੱਛਾ, ਤਾਂ ਉਹਨੇ ਫੋਨ ਕਰਕੇ ਤੁਹਾਨੂੰ ਸਾਰਾ ਕੁਝ ਦੱਸਤਾ। ਮੈਂ ਵੀ ਤਾਂ ਤੁਹਾਨੂੰ ਫੋਨ ਕਰਿਆ ਸੀ ਨਾ, ਉਹ ਤਾਂ ਤੁਸੀਂ ਆਏ ਨਹੀਂ। ਆ ਵੱਡੇ ਦਾ ਤੁਹਾਨੂੰ ਹੁਣ ਜ਼ਿਆਦਾ ਹੇਜ ਆਉਂਦਾ। ਫੁੱਫੜ ਜੀ, ਗੱਲ ਤੇ ਇਹ ਆ, ਤੁਸੀਂ ਵੀ ਵੱਡੇ ਦੀ ਸਪੋਰਟ ਕਰਦੇ ਹੋ। ਮੈਂ ਮੰਨਦਾ ਵੀ ਵੱਡਾ ਭਾਈ ਹੈ, ਪਰ ਇਹਦਾ ਮਤਲਬ ਐਂ ਤਾਂ ਨਹੀਂ ਵੀ ਸਾਡੇ ਤੋਂ ਵੀ ਰੋਹਬ ਝਾੜੀ ਜਾਣਗੇ। ਆਪਦੇ ਘਰ ਵਾਲੀ ਮੇਰੇ ਘਰ ਵਾਲੀ ਨੂੰ ਬੋਲੀ ਜਾਂਦੀ ਹੈ। ਛੇਤੀ ਉਹਨੂੰ ਹੋ ਗਿਆ ਹੁਣ ਦੁਕਾਨ ਦਾ। ਕੋਈ ਨਾ ਫੁੱਫੜ ਜੀ, ਤੁਸੀਂ ਆ ਜਾਓ, ਆ ਕੇ ਕਰਦੇ ਹਾਂ ਗੱਲ। ਠੀਕ ਆ।
ਹੁਣ ਜ਼ਿਆਦਾ ਇਹਨੂੰ ਦੁਕਾਨ ਦੇਗੀ, ਪਹਿਲਾਂ ਤਾਂ ਅੱਡ ਅੱਡ ਕਰੀਏ। ਜੋ ਦੁਕਾਨ ਦੀ ਵਾਰੀ ਆਈ, ਉਦੋਂ ਫੁੱਫੜ ਯਾਦ ਆ ਗਿਆ ਇਹਨਾਂ ਨੂੰ। ਕੋਈ ਨਾ, ਆ ਜਾਣ ਦੇ ਰਿਸ਼ਤੇਦਾਰਾਂ ਨੂੰ, ਉੱਥੇ ਕਿਹੜਾ ਅਸੀਂ ਨਵਾਂਗੇ, ਜਿੱਥੇ ਗਲਤੀ ਉੱਥੇ ਤਾਂ ਕਹਾਂਗੇ।
ਚਲ, ਇਹ ਤਾਂ ਬਣ ਗਏ।
ਕੀ ਗੱਲ ਨੀ, ਐਂ ਝਾਕਦੀ ਆ?
ਮੈਂ ਐ ਦੇਖ ਰਹੀ ਆ, ਜਿੱਡਾ ਭੋਲਾ ਮੂੰਹ ਤੂੰ ਲੈ ਕੇ ਫਿਰਦੀ ਆ ਨਾ, ਇੰਨੀ ਭੋਲੀ ਤੂੰ ਹੈ ਨਹੀਂ।
ਨਹੀਂ, ਰਹਿਣ ਦੇ, ਰਹਿਣ ਦੇ। ਆ ਜਿਹੜਾ ਕੁਛ ਮੈਨੂੰ ਕਹਿ ਰਹੀ ਹੈ ਨਾ, ਸਾਰਾ ਤੇਰੇ ਤੇ ਹੀ ਢੁਕਦਾ ਹੈ।
ਨਾ ਨੀ, ਮੇਰੇ ਤੇ ਕੀ ਢੁਕਦਾ?
ਜਿਆਦੇ ਭੋਲੀ ਨਾ ਬਣ, ਮੈਨੂੰ ਸਭ ਪਤਾ ਹੈ, ਸਭ ਪਤਾ ਹੈ ਕੀ ਕਹਿੰਦੀ ਫਿਰਦੀ ਆ ਗੁਆਂਢੀਆਂ ਨੂੰ।
ਨਹੀਂ, ਮੈਂ ਕੀ ਕਹਿਣਾ ਗਵਾਂਢੀਆਂ ਨੂੰ? ਗਵਾਂਢੀਆਂ ਨੂੰ ਤਾਂ ਤੂੰ ਬੋਲਦੀ ਹੁੰਨੀ ਆ ਨਾ। ਜਦੋਂ ਤੂੰ ਕੱਲ ਸਬਜ਼ੀ ਲੈਂਦੀ ਸੀ, ਕਿੰਨਾ ਕੁਝ ਬੋਲੀ ਆ ਮੇਰੇ ਬਾਰੇ, ਮੇਰੇ ਪੇਕਿਆਂ ਬਾਰੇ, ਸਾਰਾ ਕੁਝ ਪਤਾ ਚੱਲ ਗਿਆ ਮੈਨੂੰ।
ਨੀ ਕਿਹੜੀ ਸਬਜ਼ੀ ਦੀ ਗੱਲ ਕਰਦੀ ਆ? ਆ ਭੌਂਕ ਕੇ ਤਾਂ ਤੂੰ ਆਉਣੀ ਐ ਲੋਕਾਂ ਕੋਲੋਂ, ਲੂਤੀਆਂ ਤਾਂ ਤੂੰ ਲਾਉਣੀ ਐ, ਦੱਸਦੀ ਮੈਨੂੰ ਐ।
ਨਹੀਂ, ਮੈਂ ਕਿਉਂ ਭੌਂਕਦੀ ਆ? ਭੌਂਕਦੀ ਤਾਂ ਤੂੰ ਆ, ਤੇਰੇ ਕੁੱਤੇ ਵਾਲੀ ਜ਼ਬਾਨ ਲੱਗੀ ਹੋਈ ਆ। ਨਹੀਂ, ਨਾਲੇ ਤੂੰ ਮੇਰੇ ਨਾਲ ਕੀ ਕੱਟੇਂਗੀ? ਤੂੰ ਤਾਂ ਆਪਦੇ ਪੇਕਿਆਂ ਨਾਲ ਨਹੀਂ ਕੱਟੀ।
ਨੀ ਮੇਰੇ ਪੇਕਿਆਂ ਬਾਰੇ ਨਾ ਜ਼ਿਆਦੇ ਬੋਲੀਂ, ਗੋਡਾ ਥੱਲੇ ਲੈ ਲੂੰ ਮੇਰੇ ਪਿਓ ਦੀ ਰੰਨ ਨੂੰ।
ਨਹੀਂ, ਤੂੰ ਮੈਨੂੰ ਪਿਓ ਦੀ ਰੰਨ ਕਿਵੇਂ ਬੋਲਿਆ? ਬਸ ਕਰ, ਬਸ ਕਰ, ਰਹਿਣ ਦੇ ਤੂੰ, ਜਾਣਦੀ ਆਂ ਤੇਰੇ ਲੱਛਣਾਂ ਨੂੰ ਮੈਂ।
ਨੀ ਮਾੜੀ ਮੋਟੀ ਤਾਂ ਸ਼ਰਮ ਮੰਨ ਲੈਂਦੀ, ਮਾੜੀ ਮੋਟੀ ਤਾਂ ਸ਼ਰਮ ਮੰਨ ਲੈਂਦੀ। ਨੀ ਮੈਨੂੰ 5 ਸਾਲ ਹੋ ਗਏ ਇਸ ਘਰ ਚ ਆਈ ਨੂੰ, ਮੈਂ ਨੀ ਕੋਈ ਘਰ ਦੀ ਬਾਹਰ ਗੱਲ ਕੀਤੀ। ਆ ਤੂੰ ਕਿਵੇਂ ਘਰ ਦੀ ਬਾਹਰ ਗੱਲ ਕਰਦੀ ਐ?
ਨਹੀਂ, ਮੈਂ ਕਿਹੜੀ ਗੱਲ ਕਰਤੀ? ਗੱਲਾਂ ਤਾਂ ਤੂੰ ਕਰਦੀ ਆ।
ਨੀ ਬਸ ਰਹਿਣ ਦੇ ਨਾ, ਕੀ ਕਹਿੰਦੀ ਫਿਰਦੀ ਆਂਢ ਗੁਆਂਢ ਚ ਵੀ ਅਸੀਂ ਅੱਡ ਹੋਣਾ। ਨਾ ਇਹੋ ਜਿਹੀ ਗੱਲ ਕਰਦੇ ਹੁੰਦੇ ਐ? ਕਹਿੰਦੇ ਹੁੰਦੇ ਆ ਕੱਲ੍ਹ ਦੀ ਭੂਤਨੀ ਸਿਵਿਆਂ ਚ ਅੱਧ। ਮਾੜੀ ਮੋਟੀ ਸ਼ਰਮ ਮੰਨ, ਸ਼ਰਮ।
ਨਹੀਂ, ਮੈਂ ਕਿਉਂ ਸ਼ਰਮ ਮੰਨਾਂ? ਸ਼ਰਮ ਤੂੰ ਮੰਨ।
ਮੰਨ ਨਾਲੇ ਹੋਰ, ਜਿਆਦੇ ਭੌਂਕਣ ਲੱਗੀ ਐ। ਨਾਲੇ ਨਾ ਇੱਕ ਗੱਲ ਸੁਣ ਲੈ, ਮੇਰੇ ਪੇਕਿਆਂ ਤੱਕ ਨਾ ਜਾਈਂ, ਤੇਰਾ ਨਾ ਉਹ ਹਾਲ ਕਰੂੰ ਜਿਹੜਾ ਨਾ ਕਰਨਾ ਹੋਵੇ।
ਨਹੀਂ, ਹੱਥ ਤਾਂ ਲਾ ਕੇ ਦਿਖਾ, ਮੈਂ ਦੇਖਦੀ ਆ
ਨੀ ਆ ਜਾ ਫਿਰ ਤੂੰ। ਆਈ ਖੜ ਜਾ, ਸਭ ਪਤਾ ਹੈ ਤੂੰ ਜਿਆਦੇ ਮਸਤੀ ਫਿਰਦੀ ਐ, ਤੈਨੂੰ ਪਤਾ ਅੱਜ ਲੱਗ ਹੀ ਜਾਵੇ। ਨੀ ਤੇਰੇ ਵੀ ਦੱਸਦੀ ਐ, ਚਾਲਾਂ ਚੱਲਦੀ ਐ, ਹੈਂ? ਤੇਰੀ ਗੁੱਤਨੀ ਦੇਵਾਂ ਹੱਥ 'ਚ ਕਿਵੇਂ।
ਨੀ ਛੱਡ ਮੇਰੀ ਗੁੱਤਨੀ।
ਜਿਆਦੇ ਮਸਤੀ ਫਿਰਦੀ ਐ ਇਹ।
ਭਾਬੀ।
ਮੈਂ ਕਹਿਣਾ ਕੀ ਲੈਣਾ, ਕੀ ਲੈਣਾ ਗਾ?
ਭਾਬੀ, ਖੜ ਜਾ, ਮਾੜੀ ਮੋਟੀ ਸ਼ਰਮ ਕਰ ਭਾਬੀ, ਉਹੀ ਲੜਨ ਲੱਗੀ ਪਈ ਐ।
ਨਾ ਮੇਰੀ ਗੱਲ ਸੁਣ ਦਿਉਰਾ, ਤੂੰ ਵੀ ਮੈਨੂੰ ਕਹਿਣ ਲੱਗੇ ਨਾ, ਮਾੜਾ ਮੋਟਾ ਇਹਨੂੰ ਵੀ ਸਮਝਾਇਆ ਕਰ। ਤੁਸੀਂ ਬਸ ਮੈਨੂੰ ਕਹਿਣ ਲੱਗ ਜਾ ਕਰੋ, ਮਾੜੀ ਮੋਟੀ ਵੱਡੇ ਦੀ ਲਿਹਾਜ਼ ਤਾਂ ਕਰੇ, ਇਹ ਤੋਂ ਵੱਡੀ ਐ।
ਤੈਂ ਚੁੱਪ ਹੋਣਾ ਜਾਂ ਨਾ ਭਾਬੀ? ਮਾੜੀ ਮੋਟੀ ਤੂੰ ਵੀ ਸੋਚ। ਚੱਲ ਸ਼ਾਲੂ ਅੰਦਰ।
ਕੀ ਅੰਦਰ ਚੱਲਣਾ ਜੀ?
ਤੈਨੂੰ ਕਹਿ ਦੇਣਾ, ਚੱਲ।
ਦੇਖ ਲੈ ਕਿੱਡੀ ਜ਼ਬਾਨ ਲੱਗ ਗਈ ਇਹਦੇ ਵੀ ਬੋਲਣ ਦੇ, ਹੈਂ। ਵੇ ਉਹੀ ਭਾਬੀ ਐ ਤੇਰੀ, ਉਹੀ ਭਾਬੀ ਐ। ਕਿਵੇਂ ਬੋਲਦਾ ਐ। ਪੱਟੀਆਂ ਪੜ੍ਹਾਤੀਆਂ ਇਹਨੂੰ, ਤਾਂ ਹੀ ਆਪਦੇ ਵਰਗਾ ਕਰ ਲਿਆ ਕੰਜਰੀ ਨੇ। ਕਿੱਥੋਂ ਆਈ ਐ ਕਲੈਣੀ ਸਾਡੇ ਘਰੇ? ਦਿਮਾਗ ਖਰਾਬ ਕਰਤਾ, ਮੈਂ ਤਾਂ ਪਤਾ ਨਹੀਂ ਕੀ ਲੈਣ ਆਈ ਸੀ ਇੱਥੇ।
ਬਸ ਤੁਸੀਂ ਮੈਨੂੰ ਬੋਲ ਦਿਆ ਕਰੋ, ਉਹਨਾਂ ਨੂੰ ਨਾ ਕੁਝ ਬੋਲਿਆ ਕਰੋ।
ਬੰਦਾ ਵੀ ਉਹਨੂੰ ਹੀ ਬੋਲਦਾ ਹੁੰਦਾ ਜਿਹਦੇ ਬੰਦਾ ਜ਼ੋਰ ਹੁੰਦਾ। ਉਹ ਜਨਾਨੀ ਨਾਲ ਲੜਦਾ ਮੈਂ ਚੰਗਾ ਲੱਗਦਾ? ਉਹ ਤਾਂ ਨਹੀਂ ਸੋਚਦੇ, ਤੂੰ ਤਾਂ ਮਾੜਾ ਮੋਟਾ ਸੋਚਿਆ ਕਰਨਾ।
ਨਾ ਕੀ ਸੋਚਾਂ ਮੈਂ?
ਕੀ ਸੋਚੇ? ਦੇਖ ਸ਼ਾਲੂ, ਉਹਨਾਂ ਨੂੰ ਤਾਂ ਨਹੀਂ ਰੱਬ ਨੇ ਨਿਕਲ ਲੈਣਾ ਦਿੱਤਾ, ਆਪਾਂ ਨੂੰ ਤਾਂ ਦਿੱਤਾ ਨਾ, ਫਿਰ ਵੀ ਨਹੀਂ ਸੋਚਦੀ। ਸਮਝ ਰਿਹਾ ਕੀ ਕਹਿ ਰਿਹਾ ਮੈਂ ਤੈਨੂੰ? ਕਹਿਣਾ ਚਾਹਣਾ ਵੀ ਜੇ ਉੱਥੇ ਲੜਾਈ ਪੜਾਈ ਕਰਦੇ ਹੋਏ ਕੋਈ ਨਿੱਕੀ ਗੱਲ ਹੋ ਜਾਂਦੀ ਫਿਰ? ਜੇ ਆਪਦੀ ਨਹੀਂ ਪਰਵਾਹ ਕਰਨੀ, ਜਿਹੜਾ ਪੇਟ 'ਚ ਪਲ ਰਿਹਾ ਬੱਚਾ, ਇਹੀ ਤਾਂ ਕਰ ਲਾ ਨਾ। ਜੇ ਇਹਨੂੰ ਕੋਈ ਨੁਕਸਾਨ ਹੋ ਜਾਂਦਾ ਫੇਰ? ਫਿਰਦੇ ਦਰ ਦਰ ਭਟਕਦੇ।
ਮਾਫ ਕਰ ਦਿਓ ਜੀ, ਬਸ ਉਹ ਮੈਨੂੰ ਗੁੱਸਾ ਦਵਾ ਦਿੰਦੀ ਹੈ, ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਮੈਂ ਉਹਨਾਂ ਹੱਥੋਂ ਪਾਈ ਚ ਹੋ ਗਈ।
ਗੁੱਸਾ ਤਾਂ ਦਵਾ ਦਿੰਦੀ ਆ ਮੈਂ ਮੰਨਦਾ, ਪਰ ਜੋਸ਼ 'ਚ ਹੋਸ਼ ਨਹੀਂ ਖੋਇਆ ਕਰਦੇ। ਤੈਨੂੰ ਪਤਾ ਸਾਰੇ ਗ੍ਰਹਿ ਤਾਂ ਊਂ ਚੱਲ ਰਹੇ ਨੇ ਆਪਦੇ ਤੇ, ਤੂੰ ਫਿਰ ਵੀ ਨਹੀਂ ਸੋਚਦੀ ਹੈਗੀ। ਨਾਲੇ ਮੰਨਦਾ ਯਾਰ ਮੈਂ ਵੀ ਭਾਬੀ ਬੋਲਦੀ ਆ, ਫਿਰ ਤੂੰ ਤਾਂ ਸੋਚਿਆ ਕਰਨਾ, ਉਹਦਾ ਕੀ ਪਤਾ ਗੱਲ ਨੂੰ ਅੱਗੇ ਦੀ ਅੱਗੇ ਵਧਾਈ ਜਾਣਾ।
ਜੀ ਗੱਲ ਤੁਹਾਨੂੰ ਨਹੀਂ ਪਤਾ ਕੀ ਹੋ ਗਈ। ਆਪਣੀ ਗਵਾਂਢਣ ਆਈ ਸੀਗੀ, ਉਹਨਾਂ ਕੋਲੇ ਭਾਬੀ ਨੇ ਇੰਨਾ ਕੁਝ ਬੋਲਿਆ ਮੇਰੇ ਬਾਰੇ, ਗਲੀ 'ਚ ਨਾ ਸਾਰਿਆਂ ਨੂੰ ਮੇਰੇ ਬਾਰੇ ਉਲਟ ਸਿੱਧਾ ਬੋਲਦੀ ਹੈ।
ਬਸ ਉਹਨੇ ਬੋਲਤਾ, ਤੂੰ ਭੱਗ ਗਈ। ਗਵਾਂਢੀਆਂ ਦਾ ਤਾਂ ਕੰਮ ਹੁੰਦਾ ਬਲਦੀ ਤੇ ਤੇਲ ਪਾਉਣਾ। ਨਾਲੇ ਚਲੋ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਇਆ ਕਰਦੀ, ਤੈਨੂੰ ਪਤਾ ਲੋਕ ਤਾਂ ਨਾ ਬਲਦੀ ਦੀ ਹੱਥ ਛਿਕਦੇ ਨੇ।
ਚਲੋ ਠੀਕ ਹੈ ਜੀ, ਜੇ ਤੁਸੀਂ ਕਹਿੰਦੇ ਹੋ ਨਹੀਂ ਬੋਲਦੀ ਮੈਂ।
ਧਿਆਨ ਰੱਖਿਆ ਕਰ ਆਪਦਾ, ਧਿਆਨ ਨਹੀਂ ਜਾਂਦਾ। ਬਾਕੀ ਮੈਂ ਫੁੱਫੜ ਨੂੰ ਫੋਨ ਕਰਿਆ ਹੋਇਆ, ਆ ਜਾਊਗਾ ਫਿਰ ਛੇਤੀ, ਜਿਵੇਂ ਕਹਿਣਗੇ ਆਪੇ ਫੈਸਲਾ ਕਰ ਦੇਣਗੇ। ਠੀਕ ਹੈ?
ਠੀਕ ਹੈ।
ਚੱਲ ਆਰਾਮ ਕਰ ਲਾ, ਉਹਨਾਂ ਨਾਲ ਲੜੀ ਕਦੇ ਜਾ ਕੇ ਫਿਰ ਜੱਫ ਪਾ ਲਈ।
ਨਹੀਂ ਲੜਦੀ, ਕਹਿ ਤਾ ਨਾ।
ਚੱਲ ਠੀਕ ਹੈ।
ਦੇਖ ਲੈ ਕਿੱਡੀ ਲੁਤਰੋ ਲੱਗੀ ਐ, ਹੈਂ? ਅੱਜ ਤਾਂ ਇਹਨੇ ਸਾਰੀਆਂ ਹੱਦਾਂ ਹੀ ਪਾਰ ਕਰਤੀਆਂ। ਕੋਈ ਨਾ, ਮੈਂ ਕਰਦੀ ਆ ਫੁੱਫੜ ਜੀ ਨਾਲ ਗੱਲ। ਦੇਖ ਲੈ, ਜਿੱਦਾਂ ਦੀ ਆਈ ਐ ਨਾ, ਉਦੋਂ ਦੀ ਮੱਚੀ ਸੜੀ ਫਿਰਦੀ ਆ। ਘਰ ਦਾ ਬਟਵਾਰਾ ਕਰਕੇ ਹੀ ਹਟੀ। ਮੈਨੂੰ ਕਰਨ ਦੇ ਫੁੱਫੜ ਜੀ ਨਾਲ ਗੱਲ। ਮੈਂ ਵੀ ਹੁਣ ਅੱਡ ਹੋ ਕੇ ਹੀ ਹਟੂੰਗੀ, ਮੈਥੋਂ ਨਹੀਂ ਰੋਜ਼-ਰੋਜ਼ ਦੀਆਂ ਝੱਲੀਆਂ ਜਾਂਦੀਆਂ ਇਹ। ਕਿੰਨਾ ਬੋਲਦੀ ਐ। ਹੈਲੋ, ਸਤਿ ਸ਼੍ਰੀ ਅਕਾਲ ਫੁੱਫੜ ਜੀ। ਹਾਂਜੀ ਹਾਂਜੀ, ਵਧੀਆ ਜੀ। ਨਾ ਨਾ ਫੁੱਫੜ ਜੀ, ਕੁਛ ਨਹੀਂ ਠੀਕ ਹੋਣ ਵਾਲਾ ਇੱਥੇ। ਫੁੱਫੜ ਜੀ, ਜੇ ਸਾਡੇ ਤੇ ਸਮਝਣ ਵਾਲਾ ਹੁੰਦਾ, ਫਿਰ ਅਸੀਂ ਸਮਝਾ ਨਾ ਦਿੰਦੇ? ਸਾਡੀ ਤਾਂ ਉਹ ਜਮੀ ਨਹੀਂ ਸੁਣਦਾ। ਨਹੀਂ ਨਹੀਂ ਫੁੱਫੜ ਜੀ, ਤੁਹਾਨੂੰ ਤਾਂ ਆਉਣਾ ਹੀ ਪਊਗਾ। ਹਾਂਜੀ, ਹਾਂ ਫੁੱਫੜ ਜੀ, ਸੋਨੂੰ ਮੈਂ ਪਹਿਲੀ ਵਾਰ ਫੋਨ ਕਰਿਆ, ਤੁਸੀਂ ਆ ਜਿਓ। ਠੀਕ ਹੈ ਜੀ, ਠੀਕ ਹੈ ਫੁੱਫੜ ਜੀ। ਲੈ, ਫੁੱਫੜ ਜੀ ਨੇ ਤਾਂ ਹਾਂ ਕਰਤੀ, ਹੁਣ ਦੇਖਦੇ ਆ ਕੀ ਬਣਦਾਗਾ। ਮੇਰਾ ਤਾਂ ਦਿਮਾਗ ਖਰਾਬ ਕਰ ਰੱਖਿਆ। ਚੱਲ ਕੋਈ ਨਾ, ਫੁੱਫੜ ਨੂੰ ਆਉਣ ਦੇ, ਫੇਰ ਦੇਖਦੇ ਆ ਕੀ ਬਣਦਾ।